ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Gurprem Lehri ਤੇ ਅੱਜ ਤੁਹਾਨੂੰ ਮਿਲਾਵਾਂਗੇ ਬਠਿੰਡੇ ਜ਼ਿਲ੍ਹੇ ਦੇ ਸਭ ਤੋਂ ਬਜ਼ੁਰਗ ਅ, ਮਹਿਲਾ ਦਲੀਪ ਕੌਰ ਦੇ ਨਾਲ, ਜਿਨ੍ਹਾਂ ਦੀ ਉਮਰ ਜਿਹੜੀ ਹੈਗੀ ਆ ਉਹ ਸਰਕਾਰੀ ਰਿਕਾਰਡ ਦੇ ਮੁਤਾਬਕ ਇੱਕ ਸੌ ਤੇਰਾਂ ਸਾਲ ਹੈ। ਤੇ ਅੱਜ ਆਪਾਂ ਅ, ਕਰਦੇ ਹਾਂ ਮਾਤਾ ਜੀ ਹੋਰਾਂ ਦੇ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਹੋਰ ਸਿਹਤਾਂ ਠੀਕ ਨੇ ਤੁਹਾਡੀਆਂ?
ਠੀਕ ਆ ਜੀ।
ਅੱਛਾ, ਤਾਂ ਵੋਟਾਂ ਆ ਗਈਆਂ, ਫਿਰ ਵੋਟਾਂ ਪਾਉਂਗੇ ਐਤਕੀ ਤੁਸੀਂ?
ਪਾਵਾਂਗੇ ਜੀ।
ਠੀਕ ਹੈ। ਪਿੰਡ ਕਿਹੜਾ ਤੁਹਾਡਾ ਪਿਛਲਾ, ਪੇਕੇ ਕਿੱਥੇ ਹੈ?
ਤੁੰਗ ਵਾਲੀ।
ਤੁੰਗ ਵਾਲੀ, ਠੀਕ ਹੈ। ਕੀ ਨਾਂ ਕੀ ਹੈ ਬਾਈ ਜੀ ਤੁਹਾਡਾ?
ਸ਼ਿੰਦਰ ਸਿੰਘ ਜੀ।
ਤੇ ਤੁਹਾਡੀ ਉਮਰ ਕਿੰਨੀ ਹੋ ਗਈ ਹੈ?
ਹੁਣ ਸੱਠ ਤੋਂ ਘੱਟ ਜੀ।
ਅੱਛਾ, ਕਿੰਨੇ ਭੈਣ ਭਾਈ ਹੋ ਤੁਸੀਂ?
ਅਸੀਂ ਪੰਜ।
ਅੱਛਾ। ਤੇ ਅੱਛਾ, ਤੇ ਵੱਡੇ ਵੱਡੇ ਭਰਾ ਦੀ ਉਮਰ ਅੱਸੀ ਸਾਲ ਕਹਿੰਦੇ ਤੁਸੀਂ?
ਚਾਰ ਭਰਾ, ਇੱਕ ਭੈਣ। ਹਾਂਜੀ।
ਠੀਕ ਹੈ। ਤੇ ਮਾਤਾ ਦੀ ਉਮਰ ਉਮਰ ਕਿੰਨੀ ਹੋ ਗਈ ਹੈ?
ਇਹ ਦ- ਮਾਸਟਰ ਦੇ ਦੱਸਦੇ ਜੀ, ਕਹਿੰਦੇ ਵੀ ਸਭ ਤੋਂ ਵੱਡੇ ਪਿੰਡ ਚੋਂ ਹੀ ਇਹ ਆ ਗਏ, ਇੱਕ ਸੌ ਪੰਦਰਾਂ ਦੇ ਪਹੁੰਚੇ ਆ।
ਇੱਕ ਸੌ ਪੰਦਰਾਂ ਦੇ ਕਰੀਬ ਹੈਗੇ ਨੇ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਉਹ ਅ, ਸਿਹਤ ਠੀਕ ਹੈ ਇਹਨਾਂ ਦੀ ਜੀ ਬਿਲਕੁਲ?
ਹਾਂਜੀ, ਦਵਾਈ ਬੂਟੀ ਦਵਾਈ ਜਾਣਾ।
ਅੱਛਾ, ਠੀਕ ਹੈ।
ਜਦੋਂ ਕਿ ਢਿੱਲ ਮਿੱਸ ਹੁੰਦੀ ਆ ਉਹਦੀ ਲੈ ਜਾਣਾ।
ਠੀਕ ਹੈ, ਠੀਕ ਹੈ, ਠੀਕ ਹੈ।
ਇੱਥੋਂ ਘਰੇ ਗੱਡੀ ਕਰਾ ਲੈਂਦੇ, ਕਰਾ ਕੇ ਗੱਡੀ ਦਵਾਈ ਦਵੂਈ ਬੋਤਲਾਂ ਬਾਤਲਾਂ।
ਹੂੰ ਹੂੰ ਤੇ ਉਹ ਉਹ ਆਪਣੇ ਪੁਰਾਣੇ ਜ਼ਮਾਨੇ ਦੀਆਂ ਕੋਈ ਗੱਲਾਂ ਬਾਤਾਂ ਤੁਹਾਨੂੰ ਸੁਣਾਉਂਦੇ ਹੋਣ ਸੁਣਾਉਂਦੇ ਹੋਣ?
ਨਹੀਂ, ਸਾਨੂੰ ਤਾਂ ਇਹੀ ਦੱਸਦੇ ਰਹੇ ਵੀ ਕਲਯੁੱਗ ਸੀਗਾ ਜਿਹੜੇ ਟਾਈਮ 'ਚ, ਕਲਯੁੱਗ ਨੇ ਇਹ ਗੱਡੀ ਘੇਰੀ ਸੀ ਉਦੋਂ ਅਸੀਂ ਵਾਹਵਾ ਪੂਰੀਆਂ ਸੂਹ ਵਾਲੀਆਂ ਸੀਗੀਆਂ ਮਤਲਬ।
ਅੱਛਾ, ਕਿੱਥੇ ਘੇਰੀ ਸੀਗੀ?
ਇਹ ਤੁੰਗ ਵਾਲੀ।
ਤੁੰਗ ਵਾਲੀ ਘੇਰੀ ਸੀ।
ਤੁੰਗ ਵਾਲੀ ਦੱਸਦੇ ਆ।
ਅੱਛਾ।
ਹਾਂ।
ਤੇ ਉਹ ਉਹ ਕਲਯੁੱਗ ਕਿੱਥੋਂ ਦਾ ਆਉਂਦਾ ਸੀ?
ਇਹ ਪਿੰਡ ਦਾ ਹੀ ਸੀਗਾ ਇਹ ਬੰਦਾ ਕਿ।
ਅੱਛਾ।
ਹਾਂ, ਸਾਡੇ ਮਾਮੇ ਵਰਗੇ ਦੱਸਦੇ ਹੁੰਦੇ ਸੀ।
ਅੱਛਾ, ਉੱਥੋਂ ਦਾ।
ਹਾਂ, ਵੀ ਕਲਯੁੱਗ ਨੇ ਗੱਡੀ ਘੇਰੀ ਸੀ ਉਦੋਂ।
ਅੱਛਾ।
ਹਾਂ, ਇਕੱਲਾ ਇਕੱਲਾ ਫਿਰ ਸਾਡੇ ਤਾਰ ਲਿਆਉਂਦੇ।
ਇਹ ਉਹ ਉੱਨੀ ਸੌ ਸੰਤਾਲੀ ਵੇਲੇ ਦੀ ਗੱਲ ਹੈ?
ਹਾਂਜੀ, ਉਦੋਂ ਦੀ।
ਠੀਕ ਹੈ, ਠੀਕ ਹੈ, ਠੀਕ ਹੈ।
ਸਾਨੂੰ ਤਾਂ ਪਤਾ ਨਹੀਂ ਨਾ, ਫਿਰ ਅਨਪੜ੍ਹ ਬੰਦੇ ਵੀ ਸੰਤਾਲੀ ਜੀ ਕਿ ਕਿੰਨਾ ਸੀ।
ਹੂੰ। ਹਾਂ, ਉਹ ਰੌਲੇ ਵਾਲਾ ਸਾਲ ਸੀ ਜਿਹੜਾ।
ਹਾਂ ਹਾਂ, ਵੀ ਉਦੋਂ ਦੱਸਦੇ ਰਹੇ ਸਾਨੂੰ, ਮਾਤਾ ਜੀ ਵੀ ਦੱਸਦੀ ਹੁੰਦੀ ਸੀ ਵੀ ਉਸ ਟਾਈਮ 'ਤੇ ਕਲਯੁੱਗ ਸੀਗਾ।
ਹੂੰ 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 ਹੂੰ। ਠੀਕ ਹੈ, ਠੀਕ ਹੈ।
ਇਹ ਟਾਂਡੇ ਬੰਨ ਵਰਗੇ ਤਾਂ ਬਾਅਦ ਚ ਹੋਣੇ।
ਹੂੰ।
ਹੂੰ।
ਠੀਕ ਹੈ। ਤੇ ਤੁਹਾਡੇ ਪ- ਅ, ਬਾਪੂ ਜੀ ਹੈਗੇ ਕਿ ਨਹੀਂ?
ਨਹੀਂ ਜੀ, ਹੈ ਨਹੀਂ।
ਅੱਛਾ, ਉਹਨਾਂ ਨੂੰ ਕਿੰਨਾ ਚਿਰ ਹੋ ਗਿਆ?
ਸੁਰਗਵਾਸ ਹੋ ਗਏ ਜੀ।
ਅੱਛਾ, ਕਿੰਨਾ ਚਿਰ ਹੋ ਗਿਆ?
ਉਹਨਾਂ ਨੂੰ ਹੋ ਗਏ ਹੋਣਗੇ ਜੀ ਪੰਜਾਹ ਦੇ ਗੇੜੇ ਹੋ ਗਏ ਹੋਣਗੇ ਮੇਰੇ ਖਿਆਲ।
ਅੱਛਾ, ਪੰਜਾਹ ਸਾਲ ਹੋ ਗਏ ਹੋਣਗੇ।
ਹਾਂ ਜੀ, ਸਾਡੀਆਂ ਸੁਰਤਾਂ ਹੀ ਸਾਂਭਣ ਮਾੜੀਆਂ ਮਾੜੀਆਂ ਹੀ।
ਅੱਛਾ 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 ਅੱਛਾ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਮਾਤਾ ਦੀ ਤਾਂ ਮਤਲਬ ਜਿਵੇਂ ਇੰਨੀ ਉਮਰ ਹੈ ਤੇ ਕੀ ਖਾਧ ਖੁਰਾਕ ਕੀ ਰਹੀ ਹੈ ਫਿਰ ਇਹਨਾਂ ਦੀ?
ਕਿ ਕਾਜੂ, ਬਦਾਮ, ਇਹ ਜਿਹੀਆਂ ਚੀਜ਼ਾਂ ਰਗੜ ਕੇ ਦੇ ਦੇਣਾ ਜੀ ਇਹਨੂੰ।
ਅੱਛਾ। ਅੱਛਾ, ਅ, ਅ, ਅੱਛਾ, ਹੁਣ ਵੀ ਦਿੰਦੇ ਹੋ?
ਫਿਰ ਹਾਂਜੀ ਹਾਂਜੀ, ਫਿਰ ਘਰੇ ਚੀਜ਼ਾਂ ਕੋ ਬਣਾ ਦਿੰਦੇ ਹਾਂ।
ਅੱਛਾ।
ਹਾਂਜੀ, ਜਿਵੇਂ ਕਿ ਹੁਣ ਮੌਸਮ ਬਦਲਦਾ, ਹੁਣ ਚੰਗੀ ਡਾਕਟਰਾਂ ਨੂੰ ਕਹਿ ਕੇ ਵਧੀਆ ਤੋਂ ਵਧੀਆ, ਪੈਸਿਆਂ ਕੰਨੀ ਨਾ ਦੇਖਿਓ, ਇਹਦੀ ਸਿਹਤ ਕੰਨੀ ਦੇਖਿਓ, ਵੀ ਵਧੀਆ ਤੋਂ ਵਧੀਆ ਦਵਾਈ ਲਓ।
ਠੀਕ ਹੈ। ਹੂੰ। ਹੂੰ। ਹੂੰ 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 ਹੂੰ।
ਉਹ ਬੋਤਲ ਬਾਤਲ ਲਵਾ ਲਿਆਉਂਦੇ ਨਾਲ ਦੀ ਨਾਲ ਜਾ ਕੇ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਅ, ਆਪਣੇ ਮਤਲਬ ਤਾਂ ਇਕੱਲੇ ਪਿੰਡ ਚੋਂ ਕਿ ਮਤਲਬ ਤਾਂ ਪੂਰੇ ਬਠਿੰਡੇ ਜ਼ਿਲ੍ਹੇ 'ਚੋਂ ਸਭ ਤੋਂ ਵੱਡੇ ਸਭ ਤੋਂ ਵੱਡੇ ਹੈਗੇ ਨੇ ਇਹ- ਇਹ- ਇੰਨੀ ਉਮਰ ਤਾਂ ਕਿਸੇ ਦੀ ਹੈ ਨਹੀਂ।
ਹਾਂਜੀ, ਮਾਸਟਰ ਦੱਸਦੇ ਜੀ, ਇਹ ਮਾਸਟਰ ਹੀ ਦੱਸਦੇ ਜੀ ਘਰੇ ਆ ਕੇ।
ਆਹੋ, ਜਿਹੜਾ ਰਿਕਾਰਡ ਰਿਕਾਰਡ ਦੇ ਮੁਤਾਬਕ ਸਰਕਾਰੀ।
ਹਾਂ ਹਾਂ ਜੀ, ਉਹ ਵੋਟਾਂ ਕਰਦੇ ਨਾ ਤਿਆਰ, ਉਹ ਮਾਸਟਰ ਹੀ ਆ ਕੇ ਦੱਸਦੇ ਹੁੰਦੇ ਆ ਵੀ ਸਭ ਤੋਂ ਵੱਡੇ ਮਤਲਬ ਸਾਰੇ ਪਿੰਡ ਚੋਂ ਆ ਕੇ।
ਹੂੰ ਹੂੰ। ਅੱਛਾ।
ਇਹ ਡੀ ਸੀ ਵੱਲੋਂ ਵੀ ਇਹ ਪੱਤਰ ਲਏ ਸੀ, ਉਹ ਕਹਿੰਦੇ ਡੀ ਸੀ ਸਾਹਿਬ ਨੇ ਭੇਜਿਆ ਇਹ। ਉਹਨੇ ਫੋਟੋਆਂ ਵੀ ਲਾ ਕੇ ਲਗਾਏ ਉੱਥੇ।
ਅੱਛਾ। ਅੱਛਾ।
ਹਾਂਜੀ।
ਉਦੋਂ ਜਦੋਂ ਬਜ਼ੁਰਗ ਦਿਵਸ ਵਾਲਾ ਜਿਹੜਾ ਸਰਟੀਫਿਕੇਟ ਦੇ ਕੇ ਗਏ ਆ।
ਹਾਂਜੀ, ਮਾਸਟਰ ਆਏ ਸੀਗੇ ਆਪਣੇ।
ਹਾਂ, ਸਰਟੀਫਿਕੇਟ ਦੇ ਕੇ ਗਏ ਨੇ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਕਹਿੰਦੇ ਵੀ ਡੀ ਸੀ ਵੱਲੋਂ ਇਹ ਆਇਆ, ਵੀ ਸਾਰੇ ਪਿੰਡ 'ਚੋਂ ਵੱਡੇ ਇਹ ਆ।
ਤੇ ਅੱਛਾ, ਤੇ ਵੋਟ ਅ, ਵੋਟ ਪਾਉਣਗੇ ਐਤਕੀ ਵੀ?
ਹਾਂਜੀ ਹਾਂਜੀ।
ਠੀਕ ਹੈ। ਅ, ਸਾਰੀਆਂ ਵੋਟਾਂ
ਵੋਟਾਂ ਤਾਂ ਜਿਉਂਦਿਆਂ ਤੱਕ ਪਈ ਜਾਣਗੀਆਂ, ਜਿੰਨਾ ਚਿਰ ਸਾਹ ਚੱਲਦੇ ਆ।
ਜਿੰਨ ਤੱਕ ਹੁਣ ਜਿੰਨ ਤੱਕ ਹੁਣ ਰਹੇ ਆ, ਆਪਾਂ ਵੋਟਾਂ ਪਾਉਂਦੇ ਰਹੇ ਨੇ ਇਹ?
ਹਾਂਜੀ ਹਾਂਜੀ ਹਾਂਜੀ।
ਹਾਂ, ਜਦੋਂ ਤੱਕ ਹੁਣ ਰਹੇ ਵੋਟਾਂ ਪਾਉਂਦੇ ਰਹੇ ਨੇ ਤੇ ਇਹ?
ਹਾਂਜੀ ਹਾਂਜੀ, ਖੁਦ ਮੈਂ ਨਾਲ ਜਾ ਕੇ ਪਾਉਂਦਾ ਰਿਹਾ।
ਅੱਛਾ, ਸ- ਸਾਰੀਆਂ ਸਾਰੀਆਂ ਪਾਈਆਂ ਨੇ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਅਸੀਂ ਆਪ ਪਵਾ ਕੇ ਆਉਂਦੇ ਹਾਂ ਉੱਥੇ। ਐਤਕੀ ਕਹਿੰਦੇ ਵੀ ਘਰੇ ਪਵਾ ਲਾਂਗੇ।
ਠੀਕ। ਹੂੰ ਹੂੰ ਆਹੋ, ਇ- ਇੱਥੇ ਹੁਣ ਬਜ਼ੁਰਗ ਜ਼ਿਆਦੇ ਹੋ ਗਏ ਨਾ ਫਿਰ।
ਹਾਂਜੀ ਹਾਂ ਹਾਂਜੀ।
ਹਾਂ, ਇਹ ਹੁਣ ਹਾਂ ਹੁਣ ਠੀਕ ਹੈ, ਠੀਕ ਹੈ, ਠੀਕ ਹੈ।
ਵੀ ਤੁਸੀਂ ਖੇਚਲਾ ਨਾ ਕਰਿਓ, ਘਰੇ ਪਵਾ ਲਾਂਗੇ ਵੋਟ। ਹਾਂਜੀ ਹਾਂਜੀ।
ਚਲੋ ਠੀਕ ਹੈ, ਮੈਂ ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਮਿਹਰਬਾਨੀ।
ਠੀਕ ਹੈ, ਸਤਿ ਸ਼੍ਰੀ ਅਕਾਲ।